ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸੁਖ ਡਿਜ਼ਾਈਨਰ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਆਪਣੀ ਅੱਜ ਵਾਲੀ ਜਿਹੜੀ ਕਲੈਕਸ਼ਨ ਰਹੂਗੀ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਸੂਟ ਰੈਡੀ ਹੋਏ ਆ। ਨਿਊ ਜਿਹੇ ਡਿਜ਼ਾਈਨ ਰਹਿਣਗੇ ਤੇ ਨਿਊ ਫੈਬਰਿਕ ਰਹੂਗਾ ਜੀ ਸਾਰਾ ਹੀ। ਤੇ ਵੀਡੀਓ ਨੂੰ ਪਲੀਜ਼ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ। ਆਪਾਂ ਫੈਬਰਿਕ ਦੀ, ਵਰਕ ਦੀ ਪੂਰੀ ਡਿਟੇਲ ਵੀਡੀਓ ਦੇ ਵਿੱਚ ਦਿੰਦੇ ਆ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਇਹ ਆਪਣਾ WhatsApp number ਹੈ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਇਹ ਆਪਣਾ WhatsApp number ਹੈ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਜਿਹੜੇ ਫਸਟ ਟਾਈਮ ਆਪਣੀ ਵੀਡੀਓ ਨੂੰ ਦੇਖ ਰਹੇ ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਹਫਤੇ ਦੇ ਵਿੱਚ ਆਪਾਂ ਦੋ ਤਿੰਨ ਵੀਡੀਓ ਅਪਲੋਡ ਕਰਦੇ ਹਾਂ, ਤਾਂ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ। ਇਹ ਆਪਣਾ ਫਸਟ ਸੂਟ ਆ ਜਾਊਗਾ ਜੀ, ਪਿਓਰ ਜਾਰਜਟ ਦੇ ਉੱਪਰ blue shade, royal blue tone ਦਾ ਕਲਰ ਰਹੂਗਾ ਇਹ। ਸੈਲਫ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਕਲਰ ਐਂਡ ਫੈਬਰਿਕ ਰਹੂਗਾ ਇਹ, ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਆਪਣਾ ਸੂਟ ਇਹ ਰੈਡੀ ਹੋਇਆ। ਅੱਜ ਵਾਲੇ ਸਾਰੇ ਸੂਟ ਆਪਣੇ ਵਿਦਆਊਟ ਸਟਿਚਿੰਗ ਜਾ ਰਹੇ ਆ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਆ ਗਿਆ ਜੀ ਆਪਣਾ ਫਰਸਟ ਸੂਟ, ਤੁਸੀਂ ਚੈੱਕ ਕਰੋ, ਇਹਦੀ ਨੈਕ ਲਾਈਨ ਆ ਗਈ। ਟੋਟਲੀ ਜਰੀ ਦਾ ਕੰਮ ਰਹੂਗਾ, ਸਿੱਪੀ ਐਡ ਔਨ ਕੀਤੀ ਹੋਈ ਹੈ ਇਹਦੇ ਵਿੱਚ ਆਪਾਂ ਨੇ। ਸੈਮੀ ਫਾਰਮਲ ਸੂਟ ਰੈਡੀ ਹੁੰਦਾ, ਜਿੱਦਾਂ ਆਪਾਂ ਨੂੰ ਛੋਟੇ ਮੋਟੇ ਫੰਕਸ਼ਨ ਹੁੰਦੇ ਆ, ਕਿੱਟੀ ਪਾਰਟੀਆਂ ਆ ਗਈਆਂ, ਬਰਥਡੇ ਪਾਰਟੀ ਹੋ ਗਈਆਂ, ਤਾਂ ਉਹਨਾਂ ਤੇ ਆਪਾਂ ਇਹਨੂੰ ਵੇਅਰ ਕਰ ਸਕਦੇ ਹਾਂ। ਬਹੁਤ ਹੀ ਪਿਆਰੀ ਜਿਹੀ ਇਹਦੀ ਨੈਕ ਰੈਡੀ ਹੋਈ ਹੈ ਐਂਡ ਕਲੀਆਂ ਦਾ ਪੈਨਲ ਰਹੂਗਾ ਇਹਦੇ ਵਿੱਚ। ਹੈਵੀ ਨੈਕ ਆ ਜਾਊਗੀ, ਕਲੀਆਂ ਦਾ ਪੈਨਲ ਰਹੂਗਾ ਜੀ। ਐਂਡ ਇਹ ਆ ਗਿਆ ਜੀ ਇਹਦੀਆਂ ਸਲੀਵਸ ਦੇ ਉੱਪਰ ਕੰਮ, ਇਹ ਡਬਲ ਬਾਰਡਰ ਇਹਦੀਆਂ ਸਲੀਵਸ ਤੇ ਰਹੂਗਾ। ਇਹ ਆਪਣੀ ਜਾਰਜਟ ਦੀ ਸ਼ਰਟ ਰਹੂਗੀ ਐਂਡ ਕਰੇਪ ਦੀ ਇਹਦੇ ਨਾਲ ਆਪਾਂ ਰੱਖੀ ਹੈ ਬਾਟਮ, ਜੋ ਕਿ ਬਹੁਤ ਹੀ ਪਿਆਰੀ ਲੱਗ ਰਹੀ। ਕੰਟਰਾਸਟ ਬਾਟਮ ਰੱਖੀ ਆਪਾਂ ਇਹਦੇ ਨਾਲ, ਜਿੱਦਾਂ ਆਪਣੀ ਪ੍ਰਿੰਟ ਬਾਂਧਨੀ ਬਣਿਆ ਹੋਇਆ, ਇਹਦੇ ਵਿੱਚ ਕਲਰ ਆਉਂਦਾ, ਉਹਦੇ ਕੰਟਰਾਸਟ ਆਪਾਂ ਬਾਟਮ ਰੱਖੀ ਹੋਈ। ਦੂਜਾ ਕੰਟਰਾਸਟ ਹੈ ਜੀ ਤੇ ਬਹੁਤ ਹੀ ਪਿਆਰਾ ਲੱਗ ਰਿਹਾ। ਇਹਦੀਆਂ ਜਿਹੜਾ ਆਪਾਂ ਸਲੀਵਸ ਤੇ ਕੰਮ ਕੀਤਾ, ਸੇਮ ਕੰਮ ਆਪਾਂ ਇਹਦੇ ਸਲਵਾਰ ਤੇ ਬਾਰਡਰ ਦਿੱਤਾ ਹੋਇਆ। ਇਹ ਸਲਵਾਰ ਆ ਗਈ ਇਹਦੀ ਤੇ ਪਿਓਰ ਔਰਗੈਂਜ਼ਾ ਦਾ ਰਹੂਗਾ ਜੀ ਇਹਦੇ ਨਾਲ ਦੁਪੱਟਾ, ਜੋ ਕਿ ਬਹੁਤ ਹੀ ਪਿਆਰਾ ਰੈਡੀ ਹੋਇਆ। ਹੈਵੀ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ। ਦੁਪੱਟੇ ਦੇ ਫੋਰ ਸਾਈਡ ਇਦਾਂ ਬਾਰਡਰ ਆ ਜਾਊਗਾ, ਹੈਵੀ ਬਾਰਡਰ ਐਡ ਔਨ ਕੀਤਾ ਹੋਇਆ। ਪਿਓਰ ਔਰਗੈਂਜ਼ਾ ਦਾ ਦੁਪੱਟਾ ਜੀ, ਤੇ ਦੁਪੱਟੇ ਨੂੰ ਆਪਾਂ ਨੇ ਹਲੇ ਫਿਨਿਸ਼ਿੰਗ, ਗੋਲਡਨ ਫਿਨਿਸ਼ਿੰਗ ਦਵਾਂਗੇ ਆਪਾਂ ਦੁਪੱਟੇ ਨੂੰ। ਬਹੁਤ ਹੀ ਪਿਆਰਾ ਜਿਹਾ ਆਪਣਾ ਦੁਪੱਟਾ ਰੈਡੀ ਹੋਇਆ। ਕਲਰ ਕੰਬੀਨੇਸ਼ਨ ਇਹ ਬਹੁਤ ਹੀ ਪਿਆਰਾ, ਪਿਓਰ ਜਾਰਜਟ ਦੀ ਸ਼ਰਟ ਰਹੂਗੀ, ਕਰੇਪ ਦੀ ਬਾਟਮ ਐਂਡ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਬਾਕੀ ਤੁਸੀਂ ਇਹ ਵਰਕ ਨੂੰ ਪਲੇਨ ਫੈਬਰਿਕ ਤੇ ਵੀ ਇਦਾਂ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਆਪਣੀ ਚੁਆਇਸ ਦੇ ਕਲਰ ਤੇ। ਕਲਰ ਹੈਗਾ ਬਲੂਇਸ਼ ਟੋਨ ਦੇ ਵਿੱਚ ਤੇ ਜਿਹੜਾ ਆਪਣਾ ਇਦਾਂ ਬੂਟੀ ਦੇ ਵਿੱਚ ਸ਼ੇਡ ਆ ਰਿਹਾ ਹੈ ਬਲੂ, ਰਾਇਲ ਬਲੂ ਜਾਂ ਉਹ ਆਪਾਂ ਬਾਟਮ ਰੱਖੀ ਹੈ, ਕਿਉਂਕਿ ਵੀਡੀਓ ਦੇ ਵਿੱਚ ਇਹ ਸੇਮ ਹੀ ਕਲਰ ਲੱਗ ਰਿਹਾ, ਬਟ ਇਹ ਕੰਟਰਾਸਟ ਆ। ਠੀਕ ਹੈ ਜੀ, ਤੇ ਬਹੁਤ ਹੀ ਪਿਆਰਾ ਜਿਹਾ ਕੰਬੀਨੇਸ਼ਨ ਆ ਚ ਆਪਣਾ ਸੂਟ ਰੈਡੀ ਹੋਇਆ। ਹਾਂਜੀ, ਇਹ ਪਿਓਰ ਦਾ ਸ਼ੇਡ ਆ ਜਾਂਦਾ। ਇਹ ਕਲਰ ਆਪਣਾ ਪਿਓਰ ਤੇ ਹੀ ਜਾਊਗਾ। ਮਤਲਬ ਇਹ ਬਹੁਤ ਪਿਆਰਾ ਜਿਹਾ ਸ਼ੇਡ ਹੈ। ਕਈ ਵਾਰ ਕੈਮਰੇ 'ਚ ਥੋੜਾ ਬ੍ਰਾਈਟ ਆ ਰਿਹਾ, ਬਟ ਇਹ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਨਿਊ ਜਿਹਾ ਸ਼ੇਡ ਆਪਾਂ ਰੈਡੀ ਕੀਤਾ। ਇਹ ਨਿਊ ਹੀ ਡਿਜ਼ਾਈਨ ਹੈ ਤੇ ਨਿਊ ਹੀ ਸ਼ੇਡ ਹੈ ਜੀ। ਸੈਂਟਰ ਪੈਨਲ ਆਊਗਾ, ਇਹਦੀ ਨੈਕ ਲਾਈਨ ਆ ਗਈ। ਬਹੁਤ ਹੀ ਪਿਆਰੀ ਜੀ ਆਪਾਂ ਇਹਦੀ ਨੈਕ ਲਾਈਨ ਰੈਡੀ ਕੀਤੀ ਹੈ। ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੀ ਜੀ ਆਪਣੀ ਨੈਕ ਲਾਈਨ ਰੈਡੀ ਹੋਈ ਹੈ। ਇਹਦਾ ਸੈਂਟਰ ਪੈਨਲ ਰਹੂਗਾ ਤੇ ਆਪਾਂ ਸਾਈਡਸ ਤੇ ਇਦਾਂ ਬੂਟੀ ਐਡ ਆਨ ਕੀਤੀ ਹੋਈ ਹੈ। ਚੈੱਕ ਕਰੋ, ਟੋਟਲੀ ਦਬਕੇ ਦਾ ਕੰਮ ਰਹੂਗਾ। ਕਲਰ ਵੀ ਬਹੁਤ ਪਿਆਰਾ ਇਹ। ਫੁੱਲ ਪਾਰਟੀ ਵੇਅਰ ਇਹ ਆਪਣਾ ਸੂਟ ਰੈਡੀ ਹੋਇਆ। ਨੈਕ ਆ ਗਈ ਜੀ, ਸੈਂਟਰ ਪੈਨਲ, ਘੇਰਾ ਇਹਦਾ ਫੁੱਲ ਹੈਵੀ ਰਹੂਗਾ। ਇਹ ਇਹਦਾ ਘੇਰਾ ਆ ਗਿਆ, ਬਾਰਡਰ ਦੇ ਕੇ ਨੀਚੇ ਸੈਂਟਰ ਪੈਨਲ ਆ ਗਿਆ, ਬਾਰਡਰ ਦੇ ਕੇ ਇਦਾਂ ਇੱਥੇ ਬੰਚ ਦਿੱਤੀ ਹੋਈ ਹੈ। ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਇਹਦੇ ਉੱਪਰ। ਸਾਰਾ ਐਂਟੀਕ ਦਾ ਕੰਮ ਰਹੂਗਾ ਜੀ ਇਹਦੇ ਉੱਪਰ। ਇਹ ਟੋਨ ਇਦਾਂ ਦੀ ਹੈ ਕਿ ਉਹਦੇ ਉੱਪਰ ਐਂਟੀਕ ਕੰਮ ਇੰਨਾ ਜ਼ਿਆਦਾ ਉੱਠ ਕੇ ਆਇਆ। ਇਹਦੇ ਵਿੱਚ ਤੁਸੀਂ ਕੱਟ ਵੀ ਰੱਖ ਸਕਦੇ ਹੋ ਤੇ ਵਿਦਆਊਟ ਕੱਟ ਵੀ ਰੈਡੀ ਕਰਵਾ ਸਕਦੇ ਹੋ ਇਹਨੂੰ। ਪਾਰਟੀ ਵੇਅਰ ਆਪਣਾ ਸੂਟ ਰੈਡੀ ਹੋਊਗਾ। ਇਹ ਆ ਗਈਆਂ ਜੀ ਇਹਦੀਆਂ ਸਲੀਵਸ। ਇਹ ਸਲੀਵਸ ਤੇ ਬਾਰਡਰ ਆ ਜਾਊਗਾ। ਪੂਰਾ ਬਾਰਡਰ ਆਪਾਂ ਨੇ ਸਲੀਵਸ ਤੇ ਐਡ ਆਨ ਕੀਤਾ ਹੋਇਆ ਤੇ ਉੱਪਰ ਤੱਕ ਇਦਾਂ ਬੂਟੀ ਆ ਜਾਊਗੀ ਸਲੀਵਸ ਦੇ ਉੱਪਰ। ਇਹ ਆਪਣੀਆਂ ਸਲੀਵਸ ਆ ਜਾਣਗੀਆਂ ਜੀ। ਐਂਡ ਇਹਦੇ ਬੈਕ ਦੇ ਉੱਪਰ ਵੀ ਆਪਾਂ ਬੂਟੀ ਐਡ ਆਨ ਕੀਤੀ ਹੋਈ ਆ। ਇਹਦੀ ਬੈਕ ਆ ਗਈ, ਪੂਰੀ ਬੈਕ ਦੇ ਉੱਪਰ ਇਦਾਂ ਬੂਟੀ ਰਹੂਗੀ। ਕਲਰ ਇਹ ਬਹੁਤ ਹੀ ਪਿਆਰਾ ਹੈ ਜੀ। ਜਿੱਦਾਂ ਆਪਣੇ ਹੁਣ ਅੱਗੇ ਨਵੰਬਰ ਦਸੰਬਰ ਚ ਮੈਰਿਜ ਆਉਂਦੀਆਂ ਤਾਂ ਆਪਾਂ ਆਪਣੀ ਕਲੈਕਸ਼ਨ 'ਚ ਇਹਨੂੰ ਐਡ ਕਰ ਸਕਦੇ ਹਾਂ। ਇਹ ਮਤਲਬ ਫੁੱਲ ਪਾਰਟੀ ਵੇਅਰ ਆਪਣਾ ਸੂਟ ਰੈਡੀ ਹੋਇਆ। ਆਲ ਓਵਰ ਇਹ ਸੂਟ ਰਹੂਗਾ। ਇਹਦੀ ਬਾਟਮ ਤੇ ਆਪਾਂ ਨੇ ਕੰਮ ਨਹੀਂ ਕੀਤਾ। ਜੇ ਤੁਸੀਂ ਚਾਹੋ ਤਾਂ ਆਪਾਂ ਬਾਟਮ ਤੇ ਬਾਰਡਰ ਵੀ ਦੇ ਸਕਦੇ ਹਾਂ, ਬੂਟੀ ਦੇ ਸਕਦੇ ਹਾਂ। ਇਹ ਚੁਆਇਸ ਦੇ ਅਕੋਰਡਿੰਗ ਹੁੰਦਾ। ਇਹਨਾਂ ਨੂੰ ਬਾਟਮ ਤੇ ਕੰਮ ਨਹੀਂ ਚਾਹੀਦਾ ਸੀਗਾ, ਫੁੱਲ ਪਟਿਆਲਾ ਇਹਨਾਂ ਨੇ ਬਾਟਮ ਰੱਖਣੀ ਹੈ। ਠੀਕ ਹੈ ਜੀ, ਇਹ ਚੀਜ਼ ਵੀ ਤੁਸੀਂ ਸਾਨੂੰ ਮੈਂਸ਼ਨ ਕਰਿਆ ਕਰੋ ਕਿ ਜੇ ਤੁਸੀਂ ਸਲਵਾਰ ਹੈਵੀ ਤੁਹਾਨੂੰ ਚਾਹੀਦੀ ਹੁੰਦੀ ਹੈ ਤਾਂ ਉਹਦੇ ਨਾਲ ਆਪਣਾ ਫੈਬਰਿਕ ਵੀ ਜ਼ਿਆਦਾ ਲੱਗਦਾ। ਇਹ ਆ ਗਿਆ ਜੀ ਇਹਦਾ ਦੁਪੱਟਾ, ਫੁੱਲ ਹੈਵੀ ਦੇ ਵਿੱਚ ਦੁਪੱਟਾ ਰੈਡੀ ਹੋਇਆ ਹੈ। ਇਹ ਆਪਣੇ ਜਿੱਦਾਂ ਘਰ ਦੇ ਫੰਕਸ਼ਨ ਹੁੰਦੇ ਆ ਮੇਨ, ਤਾਂ ਆਪਾਂ ਇਹਨੂੰ ਵੇਅਰ ਕਰ ਸਕਦੇ ਆ। ਪਿਓਰ ਚਨੌਨ ਦਾ ਦੁਪੱਟਾ ਰਹੂਗਾ ਜੀ, base colour the and double border ਦਿੱਤਾ ਹੋਇਆ ਜੀ ਆਪਾਂ। ਫੁੱਲ ਹੈਵੀ ਦੇ ਵਿੱਚ ਦੁਪੱਟਾ ਆਊਗਾ, ਡਬਲ ਬਾਰਡਰ ਆ ਜਾਊਗਾ। ਪੂਰੇ ਦੇ ਵਿੱਚ ਬੂਟੀ ਐਡ ਆਨ ਕੀਤੀ ਹੋਈ ਹੈ ਤੇ ਛੋਟੇ ਪੱਲਿਆਂ ਦੇ ਉੱਪਰ ਆਪਾਂ ਨੇ ਹੈਵੀ ਕੰਮ ਦਿੱਤਾ ਹੋਇਆ। ਤੁਸੀਂ ਚੈੱਕ ਕਰੋ, ਇਹਦੇ ਛੋਟੇ ਪੱਲੇ ਆ ਜਾਣਗੇ।
ਫੁੱਲ ਹੈਵੀ ਦੁਪੱਟਾ ਰਹੂਗਾ ਜੀ, ਪੱਲੇ ਦੇ ਫੁੱਲ ਹੈਵੀ ਰਹਿਣਗੇ, ਬਾਰਡਰ ਆ ਜਾਊਗਾ, ਵਿੱਚ ਬੂਟੀ ਆ ਜਾਊਗੀ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਦੁਪੱਟੇ ਨੂੰ ਆਪਾਂ ਨੇ ਫਿਨਿਸ਼ਿੰਗ ਕਰਨੀ ਹੈ ਜੀ ਹਜੇ, ਇਹਨੂੰ ਆਪਾਂ ਗੋਲਡਨ ਫਿਨਿਸ਼ਿੰਗ ਦਵਾਂਗੇ। ਬਾਕੀ ਆਪਣੀ ਚੁਆਇਸ ਹੁੰਦੀ ਹੈ, ਇਹਦੇ ਨਾਲ ਆਪਾਂ ਕੰਟਰਾਸਟ ਵੀ ਕਰ ਸਕਦੇ ਹਾਂ, ਜਿੱਦਾਂ ਬਨਾਰਸੀ ਵਗੈਰਾ ਦਾ। ਇਹਨਾਂ ਦੀ ਚੁਆਇਸ ਸੀ ਕਿ ਗੋਲਡਨ ਫਿਨਿਸ਼ਿੰਗ ਦੇਣੀ ਹੈ। ਦੁਪੱਟੇ ਨੂੰ ਹਜੇ ਫਿਨਿਸ਼ਿੰਗ ਹੋਣੀ ਹੈ ਜੀ, ਸੂਟ ਅਨਸਟਿਚ ਜਾਊਗਾ ਆਪਣਾ। ਇਹ ਨਿਊ ਜਿਹਾ ਸ਼ੇਡ ਹੈ ਜੀ, ਬਹੁਤ ਪਿਆਰਾ ਜਿਹਾ ਕਲਰ ਆ ਤੇ ਪਿਓਰ ਦੇ ਫੈਬਰਿਕ ਤੇ ਹੀ ਇਹ ਕਲਰ ਜਾਊਗਾ। ਆਲ ਓਵਰ ਸੂਟ ਪਿਓਰ ਚਨੌਨ ਦਾ ਦੁਪੱਟਾ ਫੁੱਲ ਹੈਵੀ ਦੇ ਵਿੱਚ। ਜਿੱਦਾਂ ਆਪਣੇ ਅੱਗੇ ਫੰਕਸ਼ਨ ਆ ਰਹੇ ਆ, ਨਵੰਬਰ, ਦਸੰਬਰ, ਜਨਵਰੀ ਦੇ ਵਿੱਚ ਆਉਂਦੇ ਆ, ਤਾਂ ਤੁਸੀਂ ਉਹਨਾਂ ਆਪਣੀ ਕਲੈਕਸ਼ਨ 'ਚ ਇਹਨੂੰ ਐਡ ਔਨ ਕਰ ਸਕਦੇ ਹੋ। ਬਾਕੀ ਕਲਰ ਤੁਸੀਂ ਆਪਣੀ ਚੁਆਇਸ ਦਾ ਵੀ ਰੱਖ ਸਕਦੇ ਹੋ। ਇਹ ਆ ਗਿਆ ਆਪਣਾ ਨੈਕਸਟ ਸੂਟ। ਇਹ ਵੀ ਪਿਓਰ ਕਰੇਪ ਦੇ ਉੱਪਰ ਰੈਡੀ ਹੋਇਆ ਜੀ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਹੈ ਵੀ। ਅੱਜ ਵਾਲੇ ਜਿਹੜੇ ਆਪਣੀ ਕਲੈਕਸ਼ਨ ਦੇ ਸ਼ੇਡ ਆ ਜੀ, ਸਾਰੇ ਸ਼ੇਡ ਹੀ ਇੱਕ ਤੋਂ ਇੱਕ ਰੈਡੀ ਹੋਏ ਆ। ਇਹ ਵੀ ਪਿਓਰ ਕਰੇਪ ਰਹੂਗੀ। ਕੈਰਟ ਜਿਹਾ ਕਲਰ ਇਹਨੂੰ ਕਵਾਂਗੇ ਆਪਾਂ, ਗਾਜਰੀ ਜਿਹੀ ਟੋਨ ਦਾ, ਬਹੁਤ ਹੀ ਪਿਆਰਾ ਜਿਹਾ ਸ਼ੇਡ। ਇਹ ਵੀ ਫੁੱਲ ਹੈਵੀ ਦੇ ਵਿੱਚ ਆਪਣਾ ਸੂਟ ਰੈਡੀ ਹੋਇਆ। ਇਹਦਾ ਸੈਂਟਰ ਪੈਨਲ ਆ ਜਾਊਗਾ, ਕਲੀਆਂ ਆ ਜਾਣਗੀਆਂ ਜੀ। ਪੂਰੇ ਦੇ ਵਿੱਚ ਆਪਾਂ ਬੂਟੀ ਐਡ ਔਨ ਕੀਤੀ ਹੋਈ ਆ ਤੇ ਹੈਵੀ ਦੇ ਵਿੱਚ ਘੇਰਾ ਆ ਜਾਊਗਾ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਵੀ ਆਪਣਾ ਪੀਸ ਰੈਡੀ ਹੋਇਆ। ਨੀਚੇ ਬਾਰਡਰ ਦੇ ਕੇ ਸੈਂਟਰ ਦੇ ਵਿੱਚ ਆਪਾਂ ਇਦਾਂ ਬਾਰਡਰ ਦਿੱਤਾ ਹੋਇਆ। ਫੈਬਰਿਕ ਹੈ, ਰੇਸ਼ਮ ਦਾ ਟੱਚ ਵੀ ਵਿੱਚ ਆਉਂਦਾ। ਵਰਕ ਦੀ ਤੁਸੀਂ ਫਿਨਿਸ਼ਿੰਗ ਦੇਖੋ, ਟੋਟਲੀ ਦਬਕੇ ਦਾ ਕੰਮ ਰਹੂਗਾ। ਠੀਕ ਹੈ ਜੀ। ਨੀਚੇ ਬਾਰਡਰ ਆ ਕੇ ਉੱਪਰ ਤੁਸੀਂ ਚੈੱਕ ਕਰੋ, ਫਿਰ ਤੋਂ ਬਾਰਡਰ ਦਿੱਤਾ ਹੋਇਆ, ਮਤਲਬ ਫੁੱਲ ਹੈਵੀ ਦੇ ਵਿੱਚ ਆਪਣੀ ਸ਼ਰਟ ਆ ਜਾਊਗੀ। ਫੁੱਲ ਹੈਵੀ ਦੇ ਵਿੱਚ ਆ ਜਾਊਗਾ ਆਪਣਾ ਫਰੰਟ ਇਹਦਾ। ਬਹੁਤ ਹੀ ਪਿਆਰਾ ਜਿਹਾ ਇਹ ਵੀ ਆਪਣਾ ਸੂਟ ਰੈਡੀ ਹੋਇਆ। ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ, ਟੋਟਲੀ ਦਬਕੇ ਦਾ ਕੰਮ ਰਹੂਗਾ। ਆਪਾਂ ਤੁਹਾਨੂੰ ਹਰ ਚੀਜ਼ ਨੇੜੇ ਤੋਂ ਦਿਖਾਉਂਦੇ ਆ ਇਸ ਕਰਕੇ ਕਿ ਆਪਾਂ ਨੂੰ ਆਈਡੀਆ ਹੋ ਜਾਂਦਾ ਕਿ ਕਿੱਦਾਂ ਦਾ ਕੰਮ ਆ। ਤੇ ਇਹਦੇ ਵਿੱਚ ਆਪਾਂ ਦੋ ਤਰ੍ਹਾਂ ਦੀ ਬੂਟੀ ਐਡ ਔਨ ਕੀਤੀ ਹੋਈ ਹੈ, ਚੈੱਕ ਕਰ ਸਕਦੇ ਹੋ ਇਦਾਂ। ਇਹ ਆ ਗਿਆ ਜੀ ਇਹਦਾ ਫਰੰਟ ਤੇ ਇਹ ਆ ਜਾਊਗਾ ਜੀ ਇਹਦੀਆਂ ਸਲੀਵਸ ਦੇ ਉੱਪਰ ਕੰਮ। ਇਦਾਂ ਸਲੀਵਸ ਦੇ ਉੱਪਰ ਵੀ ਆਪਾਂ ਪੂਰਾ ਬਾਰਡਰ ਦੇ ਕੇ ਵਿੱਚ ਬੂਟੀ ਐਡ ਔਨ ਕੀਤੀ ਹੋਈ ਆ। ਇਹ ਸਲੀਵਸ ਦਾ ਕੰਮ ਆ ਜਾਊਗਾ। ਇਹਦੇ ਵੀ ਬਾਟਮ ਤੇ ਕੰਮ ਨਹੀਂ ਹੋਇਆ ਜੀ। ਇਹ ਵੀ ਫੁੱਲ ਪਟਿਆਲਾ ਸਲਵਾਰ ਨਾਲ ਰੈਡੀ ਹੋਣਾ। ਇਹ ਸਾਨੂੰ ਦੱਸ ਸਕਦੇ ਹੋ, ਆਪਾਂ ਬਾਟਮ ਤੇ ਵੀ ਬਾਰਡਰ ਵਗੈਰਾ ਐਡ ਔਨ ਕਰ ਸਕਦੇ ਹਾਂ, ਬੂਟੀ ਦੇ ਸਕਦੇ ਹਾਂ। ਇਹਦਾ ਆ ਗਿਆ ਜੀ ਦੁਪੱਟਾ, ਬੇਸ ਕਲਰ ਦਾ ਪਿਓਰ ਚਨੌਨ ਦਾ ਦੁਪੱਟਾ। ਇਹਦੇ ਦੁਪੱਟੇ ਤੇ ਵੀ ਆਪਾਂ ਫੋਰ ਸਾਈਡ ਇਦਾਂ ਬਾਰਡਰ ਦਿੱਤਾ ਹੋਇਆ, ਫੋਰ ਸਾਈਡ ਬਾਰਡਰ ਆ ਜਾਊਗਾ।
ਪੂਰੇ ਦੇ ਵਿੱਚ ਆਪਾਂ ਬੂਟੀ ਦਿੱਤੀ ਹੋਈ ਹੈ, ਭਰਮੀ ਬੂਟੀ ਆ ਜੂਗੀ ਵਿੱਚ ਦੁਪੱਟੇ ਦੇ ਐਂਡ ਬਾਰਡਰ ਆ ਜਾਊਗਾ। ਇਹਨੂੰ ਵੀ ਆਪਾਂ ਹਜੇ ਫਿਨਿਸ਼ਿੰਗ ਦੇਣੀ ਹੈ ਜੀ। ਇਹਨੂੰ ਫਿਨਿਸ਼ਿੰਗ ਦਵਾਂਗੇ ਆਪਾਂ ਨੀਚੇ ਸ਼ਿਮਰ ਦੀ, ਕਿਉਂਕਿ ਇਹ ਸੂਟ ਆਪਣੇ ਜਾਣੇ ਸੀਗੇ ਵਿਦਆਊਟ ਸਟਿਚਿੰਗ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਦਾਂ। ਇਦਾਂ ਇਹ ਬਹੁਤ ਹੀ ਪਿਆਰੇ ਜਿਹੇ ਆਪਣੇ ਫੁੱਲ ਪਾਰਟੀ ਵੇਅਰ ਦੇ ਵਿੱਚ ਸੂਟ ਰੈਡੀ ਹੋਏ ਆ। ਬਾਕੀ ਕਲਰ ਚੋਇਸ ਤੁਹਾਡੀ ਆਪਣੀ ਹੈ ਜੀ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਪਿਓਰ ਕਰੇਪ ਤੇ ਆ, ਇਸ ਕਰਕੇ ਕਰੇਪ ਤੇ ਹਰ ਇੱਕ ਕਲਰ ਚਲਾ ਜਾਂਦਾ ਹੈ ਜੀ। ਆਪਣਾ ਨੈਕਸਟ ਸੂਟ ਇਹ ਰਹੂਗਾ ਜੀ ਪਿਓਰ ਚੰਦੇਰੀ ਦੇ ਉੱਪਰ, ਬਹੁਤ ਹੀ ਪਿਆਰਾ ਜਿਹਾ ਸ਼ੇਡ ਰਹੂਗਾ, ਪਿਓਰ ਚੰਦੇਰੀ ਰਹੂਗੀ। ਇਹ ਵੀ ਆਪਣਾ ਸੈਮੀ ਫਾਰਮਲ ਸੂਟ ਰੈਡੀ ਹੁੰਦਾ, ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਇਹ ਵੀ, ਕਲਰ ਬਹੁਤ ਪਿਆਰਾ। ਇਹ ਆ ਗਈ ਇਹਦੀ ਨੈਕ ਲਾਈਨ, ਇਹ ਪਿਆਰਾ ਜਿਹਾ ਨੈਕ ਰੈਡੀ ਹੋਇਆ, ਟੋਟਲੀ ਜਰੀ ਦਾ ਕੰਮ ਆ ਜਾਊਗਾ। ਇਹਦੇ ਵਿੱਚ ਆਪਾਂ ਥ੍ਰੈਡ ਐਡ ਔਨ ਕੀਤਾ ਹੋਇਆ ਲਾਈਟ ਡਾਰਕ ਸ਼ੇਡਿੰਗ ਦੇ ਕੇ। ਡਿਟੇਲਿੰਗ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪੀਸ ਰੈਡੀ ਹੋਇਆ, ਡਿਜ਼ਾਈਨਰ ਜਿਹਾ ਪੀਸ ਆ। ਇਹਦੇ ਵਿੱਚ ਬਲੌਕ ਆ ਜਾਊਗਾ ਜੀ, ਇਹ ਬਲੌਕ ਦਿੱਤਾ ਹੋਇਆ, ਕਲੀਆਂ ਦਾ ਪੈਨਲ ਆ ਜਾਊਗਾ। ਹਾਂਜੀ, ਇੱਥੇ ਬੰਚ ਆ ਜਾਊਗਾ ਪੂਰਾ, ਜਰੀ ਐਡ ਔਨ ਕੀਤੀ ਹੋਈ ਹੈ। ਘੇਰਾ ਆ ਗਿਆ, ਘੇਰਾ ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਵਿੱਚ ਗੋਟਾ ਐਡ ਔਨ ਕੀਤਾ ਹੋਇਆ ਪੂਰਾ, ਚਾਵਲ ਟਾਂਕੇ ਦਾ ਕੰਮ ਆ ਜਾਊਗਾ। ਕਲਰ ਕੰਬੀਨੇਸ਼ਨ ਤੇ ਕੰਮ ਇਹਦਾ ਚੈੱਕ ਕਰ ਸਕਦੇ ਹੋ, ਪੂਰਾ ਡਿਜ਼ਾਈਨਰ ਪੀਸ ਇਹ ਆਪਣਾ ਰੈਡੀ ਹੋਇਆ। ਇਹ ਵੀ ਬਹੁਤ ਪਿਆਰਾ ਹੈ ਐਂਡ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆ ਗਿਆ ਜੀ ਇਹਦਾ ਫਰੰਟ ਐਂਡ ਇਹ ਰਹਿਣਗੀਆਂ ਜੀ ਇਹਦੀਆਂ ਸਲੀਵਸ। ਸਲੀਵ ਚੈੱਕ ਕਰੋ ਤੁਸੀਂ, ਸਲੀਵਸ ਵੀ ਹੈਵੀ ਆ ਜਾਣਗੀਆਂ, ਪੂਰਾ ਬਾਰਡਰ ਦਿੱਤਾ ਹੋਇਆ ਸਲੀਵਸ ਦੇ ਉੱਪਰ ਐਂਡ ਉੱਪਰ ਪੂਰੇ ਦੇ ਬਲੌਕ ਆ ਜਾਊਗਾ। ਇਹ ਸਲੀਵਸ ਦਾ ਕੰਮ ਆ ਜਾਊਗਾ। ਆਲ ਓਵਰ ਸੂਟ ਰਹੂਗਾ ਜੀ ਇਹ ਆਪਣਾ 5 ਮੀਟਰ। ਦੁਪੱਟਾ ਬਹੁਤ ਹੀ ਪਿਆਰਾ ਰੈਡੀ ਹੋਇਆ। ਇਹਦਾ ਆ ਗਿਆ ਜੀ ਦੁਪੱਟਾ, ਆਫ ਵਾਈਟ ਦਾ ਕੰਟਰਾਸਟ ਦਿੱਤਾ ਹੋਇਆ, ਚੈੱਕ ਕਰੋ। ਬਲੌਕ ਕਰਕੇ ਆਊਟਿੰਗ ਦਿੱਤੀ ਹੋਈ ਹੈ। ਇਹਦੇ ਕਾਰਨਰ ਤੇ ਇਦਾਂ ਬੰਚ ਆ ਜਾਊਗਾ, ਟੋਟਲੀ ਵਰਕ ਆ ਜਾਊਗਾ ਐਂਡ ਬਲੌਕ ਆ ਜਾਊਗਾ। ਬਹੁਤ ਹੀ ਪਿਆਰਾ ਜਿਹਾ ਇਹਦਾ ਦੁਪੱਟਾ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਫੁੱਲ ਡਿਜ਼ਾਈਨਰ ਪੀਸ ਆਪਣਾ ਇਹ ਰੈਡੀ ਹੋਇਆ। ਇਹਦਾ ਦੁਪੱਟਾ ਆ ਜਾਊਗਾ। ਪਿਓਰ ਚੰਦੇਰੀ ਦੇ ਵਿੱਚ ਸੂਟ ਦਾ ਫੈਬਰਿਕ ਰਹੂਗਾ ਐਂਡ ਪਿਓਰ ਚੰਦੇਰੀ ਦਾ ਹੀ ਇਹਦਾ ਦੁਪੱਟਾ ਰਹੂਗਾ। ਤੁਸੀਂ ਇਹਦੀ ਲੁੱਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਇਹ ਡਿਜ਼ਾਈਨਰ ਜਿਹਾ ਆਪਣਾ ਪੀਸ ਰੈਡੀ ਹੋਇਆ ਜੀ। ਆਪਣਾ ਨੈਕਸਟ ਸੂਟ ਇਹ ਸੈਲਫ ਟਿਸ਼ੂ ਦੇ ਉੱਪਰ ਆ, ਸ਼ੇਡ ਇਹ ਵੀ ਬਹੁਤ ਪਿਆਰਾ। ਇਹ ਕਾਫੀ ਸੂਟ ਰੈਡੀ ਹੁੰਦੇ ਆ, ਵੀਡੀਓ 'ਚ ਦੇਖੇ ਹੋਣੇ, ਸਟਿਚ ਹੋਏ ਵੀ ਦੇਖੇ ਹੋਣੇ। ਤਾਂ ਇਹ ਅੱਜ ਵਾਲੇ ਆਪਣੇ ਸਾਰੇ ਸੂਟ ਅਨਸਟਿਚ ਹੀ ਜਾ ਰਹੇ ਆ। ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਆ, ਇਹ ਆ ਗਿਆ ਜੀ, ਇਹਦੇ ਨੈਕ ਤੇ ਕੰਮ ਆ ਜਾਂਦਾ ਇਦਾਂ, ਇਹਦੀ ਨੈਕ ਲਾਈਨ ਆ ਗਈ। ਠੀਕ, ਤੁਸੀਂ ਚੈੱਕ ਕਰ ਸਕਦੇ ਹੋ ਡਿਟੇਲਿੰਗ, ਟੋਟਲੀ ਦਬਕੇ ਦਾ ਕੰਮ ਰਹੂਗਾ ਇਹਦੇ ਵਿੱਚ। ਨੈਕ ਐਂਡ ਕਲੀਆਂ ਦਾ ਪੈਨਲ ਆ ਜਾਂਦਾ। ਬੂਟੀ ਐਡ ਆਨ ਕੀਤੀ ਹੈ ਜੀ, ਬੂਟੀ ਦੇ ਵਿੱਚ ਆਪਾਂ ਮੋਰ ਪੰਖੀ ਜੀ ਟੋਨ ਦਾ ਰੇਸ਼ਮ ਦਾ ਟੱਚ ਦਿੱਤਾ ਹੋਇਆ ਇਹਦੇ ਨਾਲ। ਇਹੀ ਕਲਰ ਦੀ ਆਪਾਂ ਸੂਟ ਨੂੰ ਫਿਨਿਸ਼ਿੰਗ ਦਵਾਂਗੇ ਤੇ ਦੁਪੱਟੇ ਨੂੰ ਇਦਾਂ ਜੀ। ਇਹ ਪੂਰਾ ਇਹਦਾ ਫਰੰਟ ਆ ਜਾਂਦਾ, ਇਦਾਂ ਆ ਗਿਆ। ਐਂਡ ਇਹ ਆ ਗਏ ਜੀ ਇਹਦੀਆਂ ਸਲੀਵਸ ਤੇ ਕੰਮ, ਇਹਦੀਆਂ ਸਲੀਵਸ ਆ ਜਾਂਦੀਆਂ। ਸਲੀਵਸ ਤੇ ਵੀ ਪੂਰਾ ਆਪਾਂ ਨੇ ਬਾਰਡਰ ਐਡ ਆਨ ਕੀਤਾ ਹੋਇਆ ਐਂਡ ਭਰਮੀ ਬੂਟੀ ਦਿੱਤੀ ਹੋਈ ਆ। ਇਹ ਸਲੀਵਸ ਦਾ ਕੰਮ ਆ ਜਾਂਦਾ। ਸੈਲਫ ਦੇ ਵਿੱਚ ਰਹੂਗਾ ਜੀ, ਇਹ ਸੈਲਫ ਟਿਸ਼ੂ ਦਾ ਫੈਬਰਿਕ ਆ ਤੇ ਪਲੇਨ ਟਿਸ਼ੂ ਦੀ ਆਪਾਂ ਇਹਦੇ ਨਾਲ ਰੱਖੀ ਆ ਬਾਟਮ, ਤੇ ਬਾਟਮ ਤੇ ਵੀ ਇਹਦੇ ਆਪਾਂ ਕੰਮ ਦਿੱਤਾ ਹੋਇਆ। ਠੀਕ ਹੈ ਜੀ, ਇਹਦੇ ਨਾਲ ਦੁਪੱਟਾ ਰੈਡੀ ਹੋਣਾ ਜੀ, ਪਿਓਰ ਚਨੌਨ ਦਾ ਇਹਦੇ ਨਾਲ ਦੁਪੱਟਾ ਰਹੂਗਾ। ਇਹ ਕਲਰ ਦੀ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦਵਾਂਗੇ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਇਹ ਆਪਣੇ ਸਾਰੇ new colour and new design ready ਹੋਏ ਸੀ ਜਿਹੜੇ ਆਪਾਂ ਤੁਹਾਡੇ ਨਾਲ ਸ਼ੇਅਰ ਕੀਤੇ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ, ਸਾਨੂੰ ਐਪਰੀਸ਼ੀਏਟ ਕਰਦੇ ਹੋ। ਵੀਡੀਓ ਵਾਚ ਕਰਨ ਲਈ thank you.